ਡੀਟੌਕਸ ਕਰਨੀ ਇਹਨੇ ਬੋਡੀ, ਤੇ ਰਾਤੀ ਮੂਤ ਪੀ ਕੇ ਬਹਿ ਗਿਆ। ਜੇ ਕੁਝ ਨਾ ਕਰਨ ਨੂੰ ਹੋਵੇ ਤੇ ਸਾਰੀ ਰਾਤ ਇਹ ਸਾਡੇ ਕੁੱਤਿਆਂ ਨਾਲ ਹੀ ਗੱਲਾਂ ਕਰਦਾ ਰਹਿੰਦਾ।
ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ। Mirchi Murga, Mirchi Murga.
ਹੈਲੋ।
ਭਾਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੌਣ ਵੀਰ ਜੀ?
ਢਿੱਲੋਂ ਬੋਲ ਰਿਹਾ ਸੀ ਜੀ।
ਕੌਣ ਢਿੱਲੋਂ?
ਮੈਂ ਜੀ।
ਹਾਂਜੀ?
ਮੈਂ ਖੁਦ ਢਿੱਲੋਂ ਬੋਲ ਰਿਹਾ ਜੀ।
ਨਹੀਂ, ਢਿੱਲੋਂ ਕੌਣ ਵੀਰ ਜੀ? ਮੈਂ ਪਹਿਚਾਨਿਆ ਨਹੀਂ।
ਭਾਬੀ ਜੀ, ਅਮਰਵੀਰ ਜੀ ਤੁਹਾਡੇ ਹਸਬੰਡ।
ਹਾਂਜੀ ਹਾਂਜੀ।
ਉਹੀ ਬੜੇ ਪੁਰਾਣੇ ਦੋਸਤ ਆ ਜੀ, ਇਕੱਠੇ ਕੰਮ ਕਰਦੇ ਆ ਜੀ।
ਅੱਛਾ ਅੱਛਾ, ਹਾਂਜੀ ਭਾਜੀ, ਹਾਂਜੀ।
ਤੁਸੀਂ ਠੀਕ ਹੋ?
ਬਿਲਕੁਲ ਠੀਕ ਠਾਕ ਭਾਜੀ, ਤੁਸੀਂ ਸੁਣਾਓ?
ਭਾਬੀ, ਦਰਅਸਲ ਇੱਕ ਰਿਕੁਐਸਟ ਸੀ।
ਹਾਂਜੀ ਹਾਂਜੀ ਵੀਰ ਜੀ।
ਸਾਡਾ ਨਾ ਇੱਕ ਦੋਸਤ ਹੈ, ਉਹਦਾ ਵਿਆਹ ਪੱਕਾ ਹੋਇਆ।
ਅੱਛਾ ਜੀ।
ਤੇ ਉਹਨੇ ਹੋਟਲ ਕੀਤੀ ਪਾਰਟੀ।
ਅੱਛਾ ਜੀ।
ਤੇ ਭਾਬੀ, ਡਰਿੰਕ ਥੋੜੀ ਜਿਹੀ ਜ਼ਿਆਦਾ ਹੋ ਗਈ।
ਕੀ ਡਰਿੰਕ ਜ਼ਿਆਦਾ ਕਰ ਲਈ?
ਉਹ ਅਮਰ ਭਾਈ ਤਾਂ ਬਾਰ-ਬਾਰ ਕਹਿ ਰਹੇ, ਕਹਿੰਦੇ ਮੈਂ ਘਰ ਜਾਣਾ, ਮੈਂ ਘਰ ਜਾਣਾ, ਪਰ ਹੁਣ ਦੇਖੋ ਬਾਈਕ ਹੈ, ਉਹ ਤੋਂ ਟ੍ਰੈਫਿਕ, ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਵੇਰੇ ਚੱਲ ਜੀ, ਮੈਂ ਭਾਬੀ ਨਾਲ ਗੱਲ ਕਰ ਲੈਂਦਾ। ਜੇ ਤੁਸੀਂ ਕਹੋ ਤੇ ਅਮਰ ਭਾਈ ਸਵੇਰੇ ਆ ਜਾਣ।
ਨਹੀਂ, ਉਹ ਤਾਂ ਠੀਕ ਹੈ, ਪਰ ਪਹਿਲਾਂ ਮੇਰੀ ਗੱਲ ਤਾਂ ਕਰਵਾਓ ਨਾ ਤੁਸੀਂ ਉਹਨਾਂ ਨਾਲ।
ਗੱਲ ਤਾਂ ਕਰਾ ਦਿੰਦਾ ਭਾਬੀ, ਦਰਅਸਲ ਨਾ ਉਹ ਵਾਸ਼ਰੂਮ ਗਏ।
ਕਿੱਥੇ ਗਏ ਨੇ?
ਵਾਸ਼ਰੂਮ, ਉਹਨਾਂ ਦਾ ਪੇਟ ਖਰਾਬ ਸੀ, ਉਹ ਵਾਸ਼ਰੂਮ ਗਏ।
ਭਾਜੀ, ਇਹਨਾਂ ਨੂੰ ਕਹੋ ਤੁਸੀਂ ਸਵੇਰੇ ਆਉਣ ਦੀ ਵੀ ਕੀ ਲੋੜ ਏ? ਸਵੇਰੇ ਵੀ ਪੀਓ, ਰਾਤੀ ਵੀ ਪੀਓ, ਘਰ ਆਣ ਕੇ ਕੀ ਕਰਨਾ ਹੈ? ਬਾਹਰ ਯਾਰ ਦੋਸਤ ਦਾਰੂ ਸਭ ਕੁਛ ਤਾਂ ਹੈ। ਇਹਨਾਂ ਨੂੰ ਪੁੱਛੋ ਘਰ ਰਹਿੰਦਾ ਕੌਣ ਇਹਨਾਂ ਦਾ?
ਮੈਂ ਦੱਸਿਆ ਨਾ ਭਾਬੀ ਜੀ, ਉਹ ਵਾਸ਼ਰੂਮ ਹੈ। ਜੇ ਤੁਸੀਂ ਕਹੋ ਅਰਜੈਂਟ ਹੈ ਤੇ ਮੈਂ ਪੁੱਛ ਕੇ ਵਾਸ਼ਰੂਮ ਲੈ ਕੇ ਜਾਵਾਂ, ਫੋਨ ਗੱਲ ਕਰਾਵਾਂ।
ਚਾਲੀਆ ਰੱਖਣਾ ਇਹਨੇ। ਅਜੇ ਸਵੇਰੇ ਹੀ ਕਹਿ ਰਿਹਾ ਸੀ ਦਾਰੂ ਨੂੰ ਹੱਥ ਨਹੀਂ ਲਾਉਣਾ, ਡੀਟੌਕਸ ਕਰਨੀ ਇਹਨੇ ਬੋਡੀ, ਤੇ ਰਾਤੀ ਮੂਤ ਪੀ ਕੇ ਬਹਿ ਗਿਆ।
ਮੂਤ ਪੀ ਕੇ ਬਹਿ ਗਿਆ? ਨਹੀਂ ਭਾਬੀ, ਮੂਤ ਤਾਂ ਨਹੀਂ ਪੀਂਦੇ ਉਹ, ਪਰ ਵਾਸ਼ਰੂਮ ਚ ਹੈ, ਜੇ ਤੁਸੀਂ ਕਹੋ ਮੈਂ ਦੇਖ ਕੇ ਆਵਾਂ ਕੀ ਪੀਣ
ਨਹੀਂ, ਉਹਨਾਂ ਨੂੰ ਕਹੋ ਖਾਓ ਪੀਓ ਆਰਾਮ ਨਾਲ, ਜੋ ਮਰਜ਼ੀ ਕਰੋ, ਐਸ਼ਾਂ ਕਰੋ, ਲਿਟੋ ਮੇਰੇ ਵੱਲੋਂ, ਆਪਣੀ ਜ਼ਿੰਦਗੀ ਜੀਓ। ਅਸੀਂ ਕੀ ਲੱਗਦੇ ਆ ਇਹਨਾਂ ਦੇ?
ਉਹਨਾਂ ਦੇ ਵਾਈਫ ਨਹੀਂ, ਤੁਹਾਡਾ ਵਿਆਹ ਹੋਇਆ ਫਿਰ ਵਾਈਫ ਹੀ ਲੱਗੇ ਮੇਰੇ ਖਿਆਲ।
ਭਾਜੀ, ਮਜ਼ਾਕ ਦੀ ਗੱਲ ਨਹੀਂ, ਇੰਨੀ ਦੁਖੀ ਆ, ਧਰਮ ਦੀ ਗੱਲ ਏ। ਜਦ ਦੀ ਇਹਦੇ ਘਰ ਆਈ ਇੱਕ ਸੁੱਖ ਨਹੀਂ ਪਾਇਆ। ਮਾਰੀ ਤੇ ਵਿਚੋਲਾ ਜਿਹਨੇ ਸਾਡਾ ਵਿਆਹ ਕਰਵਾਇਆ ਹੈ। ਸਾਰੀ ਦੁਨੀਆ ਪੀਂਦੀ ਮਰਦੀ ਏ, ਨਾਲੇ ਮੈਂ ਕਿਹੜਾ ਇਹਨੂੰ ਪੀਣ ਤੋਂ ਰੋਕਿਆ ਹੈ? ਘਰ ਪੀਵੇ, ਡੱਫੇ, ਜਿੰਨੀ ਮਰਜ਼ੀ ਡੱਫੇ, ਪਰ ਬੰਦਾ ਓਨਾ ਡੱਫੇ ਜਿੰਨੀ ਪਚਦੀ ਏ ਨਾ। ਕਸਮ ਦੀ ਗੱਲ ਏ, ਜੇ ਇਹਨਾਂ ਨੂੰ ਮੈਂ ਕਦੀ ਪੀਣ ਤੋਂ ਰੋਕਿਆ ਵੀ ਹੋਵੇ।
ਮੈਂ ਭਾਬੀ ਜੀ ਫੇਰ ਦੱਸਿਆ ਨਾ, ਉਹ ਵਾਸ਼ਰੂਮ ਚ ਹੈ। ਜੇ ਤੁਸੀਂ ਇੱਦਾਂ ਕਰੋ, ਹੋਲਡ ਰੱਖੋ, ਮੈਂ ਇੱਦਾਂ ਹੀ ਵਾਸ਼ਰੂਮ 'ਚ ਜਾਂਦਾ, ਪੁੱਛਦਾ ਵਾਂ ਕਿ ਮਤਲਬ ਰੋਕਿਆ ਕਦੇ?
ਅੱਧਾ ਘੰਟਾ ਹੋ ਗਿਆ, ਵਾਸ਼ਰੂਮ 'ਚ ਕੀ ਕਰਨ ਦਿਆ ਇਹ ਬੰਦਾ?
ਵਾਸ਼ਰੂਮ 'ਚ ਭਾਬੀ ਜੋ ਕਰਦੇ ਉਹੀ ਕਰ ਰਹੇ ਹੋਣੇ। ਹੁਣ ਮੈਂ ਝਾਤੀਆਂ ਮਾਰਦਾ ਚੰਗਾ ਥੋੜੀ ਲੱਗਦਾ ਮੈਂ।
ਤੁਸੀਂ ਮੇਰੀ ਗੱਲ ਕਰਾਓ ਇਹਨਾਂ ਨਾਲ।
ਭਾਬੀ, ਮੈਂ ਇੱਕ ਗੱਲ ਪੁੱਛਾਂ?
ਹਾਂਜੀ, ਬੋਲੋ।
ਮਤਲਬ ਤੁਸੀਂ ਡਰਿੰਕ ਦੇ ਨੇ ਖਿਲਾਫ ਕਿਉਂ? ਦੇਖੋ, ਦੁਨੀਆ 'ਚ ਬਹੁਤ ਸਾਰੇ ਲੋਕੀ ਇਦਾਂ ਦੇ ਆ ਜੋ ਸਕਸੈਸਫੁਲ ਹੋਏ ਆ, ਉਹ ਵੀ ਡਰਿੰਕ ਕਰਦੇ।
ਉਹ ਭਾਜੀ ਤਾਂ ਸਕਸੈਸ ਹੋਏ ਨੇ, ਉਹ ਡਰਿੰਕ ਕਰਕੇ ਕੰਮ ਕਰਦੇ ਨੇ, ਤੇ ਇਹ ਇਕੱਲਾ ਉਲਟੀਆਂ ਹੀ ਕਰਦਾ ਹੈ। ਜੇ ਉਲਟੀਆਂ ਨਹੀਂ ਕਰੇਗਾ ਤੇ ਕਲੇਸ਼ ਕਰੇਗਾ। ਜੇ ਕੁਝ ਨਾ ਕਰਨ ਨੂੰ ਹੋਵੇ ਤੇ ਸਾਰੀ ਰਾਤ ਸਾਡੇ ਕੁੱਤਿਆਂ ਨਾਲ ਹੀ ਗੱਲਾਂ ਕਰਦਾ ਰਹਿੰਦਾ ਹੈ।
ਭਾਬੀ, ਇਹਨਾਂ ਨੇ ਡਰਿੰਕ ਕਦੋਂ ਕੀਤੀ?
ਤੁਸੀਂ ਆਪ ਹੀ ਕਿਹਾ ਡਰਿੰਕ ਜ਼ਿਆਦਾ ਹੋ ਗਈ।
ਨਹੀਂ, ਤੁਸੀਂ ਮੇਰੀ ਗੱਲ ਹੀ ਨਹੀਂ ਸਮਝੇ। ਮੈਂ ਥੋੜੀ ਕਿਹਾ ਕਿ ਅਮਰ ਜੀ ਨੇ ਡਰਿੰਕ ਕੀਤੀ। ਡਰਿੰਕ ਭਾਬੀ ਮੈਂ ਕੀਤੀ ਜ਼ਿਆਦਾ, ਤੇ ਮੇਰੇ ਕੋਲ ਬਾਈਕ ਹੈ, ਤੇ ਮੈਨੂੰ ਸੀ ਕਿ ਮੈਂ ਬਾਈਕ ਤੇ ਜਾਊਂਗਾ, ਟ੍ਰੈਫਿਕ, ਐਕਸੀਡੈਂਟ ਹੋ ਜਾਏਗਾ। ਸੋ ਅਮਰ ਭਾਈ ਨੂੰ ਤਾਂ ਮੈਂ ਕਿਹਾ ਮੈਨੂੰ ਘਰ ਛੱਡ ਦੇ ਤੇ ਮੇਰੇ ਕੋਲ ਰੁਕ ਜਾ, ਇਹ ਸਵੇਰੇ ਤਾਂ ਆਣਗੇ।
ਭਾਜੀ, ਗੱਲਾਂ ਨਾ ਘੁਮਾਓ, ਹੁਣ ਤੁਸੀਂ ਗੱਲਾਂ ਬਦਲਦੇ ਹੋ।
ਹਾਂਜੀ।
ਵੀਰ ਜੀ, ਬਾਕੀ ਗੱਲਾਂ ਬਾਅਦ ਦੀਆਂ, ਪਹਿਲਾਂ ਤੁਸੀਂ ਇਹਨਾਂ ਨਾਲ ਗੱਲ ਕਰਾਓ ਮੇਰੀ।
ਆ ਕੋਲ ਹੀ ਖੜੇ, ਆ ਗਏ, ਆ ਗਏ ਵਾਸ਼ਰੂਮ ਚ। ਇਹ ਤੁਹਾਡੀ ਵਾਈਫ।
ਹੈਲੋ।
ਹਾਂਜੀ, ਕਦੋਂ ਆਉਣਾ ਤੁਸੀਂ?
ਹਾਂਜੀ, ਉਹ ਯਾਰ ਮੈਂ ਬੋਲਦਾ ਪਿਆ, ਮੈਂ ਥੋੜ੍ਹਾ ਨਾ ਪੀਤੀ, ਉਹਦੇ ਇਹਨੇ ਪੀਤੀ ਹੋਈ ਆ ਤੇ ਮੈਨੂੰ ਆਂਦਾ ਯਾਰ ਮੈਂ ਤਾਂ ਸਕੂਟਰ ਨਹੀਂ ਚੱਲਣਾ, ਮੈਨੂੰ ਛੱਡ ਕੇ ਨਾ ਜਾਈਂ ਪਲੀਜ਼, ਇੱਥੇ ਰੁਕ ਜਾ। ਮੈਂ ਥੋੜ੍ਹਾ ਨਾ ਕਹੀ ਇਹ ਪੀਤੀ ਹੈਗੀ ਆ।
ਭਾਬੀ, ਇਦਾਂ ਨਹੀਂ ਬੋਲਣਾ ਚਾਹੀਦਾ। ਜੇ ਤੁਸੀਂ ਬੋਲਣਾ ਹੈ ਤਾਂ ਫਿਰ ਕੁਕੜੂ ਕੁਕੜੂ ਬੋਲੋ ਹੁਣ।
ਰੇਡੀਓ ਤੇ ਹੋ ਤੁਸੀਂ?
ਚੱਲ ਬੋਲਦੇ ਹੋ ਨਾ ਕੁਕੜੂ ਕੁਕੜੂ।
ਮੈਂ ਨਹੀਂ ਬੋਲਣਾ ਬੋਲਣਾ।
ਭਾਬੀ, ਫਿਰ ਅੱਜ ਰਾਤ ਰੋਕ ਲਾਂਗੀ ਮੈਂ।
Pak pak deepak ਬੜਾ ਸ਼ੈਤਾਨ, ਮਿਰਚੀ ਮੁਰਗਾ ਕੱਢਦਾ ਜਾਨ, ਇਹਦੀ ਮਿੱਠੀ ਬੜੀ ਜ਼ਬਾਨ, ਇਹ ਤੋਂ ਬਚਣਾ ਹੀ ਚੰਗਾ ਆ।